ਸਤਿ ਸ਼੍ਰੀ ਅਕਾਲ ਜੀ। ਤੁਸੀਂ ਸ਼ਹਿਨਾਜ਼ ਦੀ ਰੋਕੇ ਵਾਲੀ ਵੀਡੀਓ ਵੇਖ ਲਈ ਹੈ ਤੇ ਤੁਸੀਂ ਉਸ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਮੇਰਾ ਇੰਨਾ ਮਨ ਖੁਸ਼ ਹੋਇਆ ਨਾ, ਤੁਹਾਡੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਜਿਨ੍ਹਾਂ ਨੇ ਮੈਨੂੰ ਵਧਾਈਆਂ ਦਿੱਤੀਆਂ, ਉਹਨਾਂ ਦਾ ਵੀ ਸ਼ੁਕਰੀਆ। ਜਿਨ੍ਹਾਂ ਨੇ ਜਿੱਦਾਂ ਜਿੱਦਾਂ ਦੇ ਜੋ ਵੀ ਕਮੈਂਟ ਕੀਤੇ, ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ। ਬਾਕੀ ਵਿੱਚ ਇੱਕ ਦੋ ਕਮੈਂਟ ਸੀਗਾ ਕਿ ਏਜ ਛੋਟੀ ਹੈ। ਤੁਹਾਨੂੰ ਮੈਂ ਪਹਿਲੀ ਵੀਡੀਓ 'ਚ ਵੀ ਕਲੀਅਰ ਕੀਤਾ ਸੀ ਨਾ ਕਿ ਏਜ ਛੋਟੀ ਨਹੀਂ ਹੈ, ਹਾਈਟ ਛੋਟੀ ਕਰਕੇ ਮਤਲਬ ਏਜ ਘੱਟ ਲੱਗਦੀ ਹੈ। ਤੇ ਦੂਸਰੀ ਗੱਲ ਇਹ ਹੈ ਕਿ ਤੁਸੀਂ ਸਾਰਿਆਂ ਨੇ ਕਿਹਾ ਕਿ ਤੁਸੀਂ ਲੜਕੇ ਦਾ ਫੇਸ ਕਿਉਂ ਨਹੀਂ ਵਿਖਾਇਆ, ਲੜਕੇ ਦਾ ਫੇਸ ਕਿਉਂ ਨਹੀਂ ਵਿਖਾਇਆ। ਲੜਕੇ ਦਾ ਫੇਸ, ਇਹਨਾਂ ਦੀ ਇੱਕ ਪਲੈਨਿੰਗ ਹੋਏਗੀ ਬਾਹਰ ਘੁੰਮਣ ਜਾਣ ਦੀ। ਜਿਸ ਦਿਨ ਇਹ ਘੁੰਮਣ ਜਾਣਗੇ, ਉਦਣ ਤੁਹਾਨੂੰ ਲੜਕੇ ਦਾ ਫੇਸ ਵਿਖਾਇਆ ਜਾਏਗਾ। ਜਿੱਥੇ ਜਿੱਥੇ ਵੀ ਘੁੰਮਣ ਜਾਣਗੇ, ਸਾਰਾ ਕੁਝ ਤੁਹਾਨੂੰ ਪੂਰੇ ਵਲੌਗ ਦੇ ਵਿੱਚ ਵਿਖਾਇਆ ਜਾਏਗਾ। ਤੇ ਇਦਾਂ ਹੀ ਤੁਸੀਂ ਮੇਰੀਆਂ ਵੀਡੀਓ ਨੂੰ ਪਿਆਰ ਦਿੰਦੇ ਰਹੋ, ਇਦਾਂ ਹੀ ਸਪੋਰਟ ਕਰਦੇ ਰਹੋ। ਤੇ ਇੱਕ ਕੋਈ ਲੁਧਿਆਣੇ ਤੋਂ ਬੇਟੀ ਹੈ ਕੋਮਲ, ਤੇ ਉਹ ਵੀ ਸ਼ਾਇਦ ਮੇਰੀ ਭਤੀਜੀ ਦੀ ਏਜ ਦੀ ਹੈ, ਤੇ ਉਹ ਮੈਨੂੰ ਬਹੁਤ ਹੀ ਜ਼ਿਆਦਾ ਕਮੈਂਟ ਕਰਦੀ ਹੈ ਕਿ ਦੀਦੀ, ਮੈਂ ਤੁਹਾਡੀ ਬਹੁਤ ਵੱਡੀ ਫੈਨ ਆ, ਆਈ ਲਵ you ਵਗੈਰਾ, ਮੈਂ ਤੁਹਾਨੂੰ ਬਹੁਤ ਲਾਈਕ ਕਰਦੀ ਆ। ਤੇ ਮੈਂ ਕੋਮਲ ਦਾ ਵੀ ਧੰਨਵਾਦ ਕਰਦੀ ਆ। Thank you ਕੋਮਲ, ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋ, ਇੰਨੀ ਸਪੋਰਟ ਕਰਦੇ ਹੋ। ਤੇ ਉਹਨਾਂ ਦਾ ਮੈਨੂੰ ਰੋਜ਼ ਹੀ ਕਮੈਂਟ ਆਉਂਦਾ ਸੀਗਾ ਕਿ ਦੀਦੀ, ਮੇਰਾ ਵੀਡੀਓ 'ਚ ਨਾਮ ਬੋਲੋ, ਮੇਰਾ ਨਾਮ ਬੋਲੋ। ਤੇ ਕੋਮਲ ਜੀ, ਹੁਣ ਤੁਸੀਂ ਮੇਰਾ ਆਹ ਵਾਲਾ ਵਲੌਗ ਵੇਖ ਲਿਓ, ਇਹਦੇ ਵਿੱਚ ਤੁਹਾਡਾ ਮੈਂ ਨਾਮ ਬੋਲ ਦਿੱਤਾ ਹੈ। ਤੇ ਬਾਕੀ ਥੋੜੇ ਦਿਨਾਂ ਤੱਕ ਇਹ ਜਾਣਗੇ ਘੁੰਮਣ ਵਾਸਤੇ ਲੁਧਿਆਣੇ। ਹੁਣ ਆਪਾਂ ਵੇਖਦੇ ਹਾਂ ਕਿ ਇਹ ਲੁਧਿਆਣੇ ਜਾ ਕੇ ਕਿਹੜੀ ਕਿਹੜੀ ਜਗ੍ਹਾ ਤੇ ਘੁੰਮਦੇ ਆ, ਜਾਂ ਲੁਧਿਆਣੇ ਜਾਂਦੇ ਆ ਜਾਂ ਕਿਸੇ ਹੋਰ ਸਿਟੀ 'ਚ ਜਾਂਦੇ ਆ। ਇਹ ਹਜੇ ਚਲੋ ਸਾਡਾ ਪਲੈਨਿੰਗ 'ਚ ਕਲੀਅਰ ਨਹੀਂ ਹੋਇਆ, ਤੇ ਜਿੱਦਾਂ ਜਿੱਦਾਂ ਜੋ ਵੀ ਕਲੀਅਰ ਹੋਏਗਾ, ਹਰ ਡਿਸਕਸ ਤੁਹਾਡੇ ਨਾਲ ਮੈਂ ਵਲੌਗ ਦੇ ਵਿੱਚ ਕਰਦੀ ਰਵਾਂਗੀ। ਤੇ ਜਿੱਦਾਂ ਤੁਸੀਂ ਮੇਰੀਆਂ ਪਹਿਲੀਆਂ ਵੀਡੀਓ ਨੂੰ ਇੰਨਾ ਢੇਰ ਸਾਰਾ ਪਿਆਰ ਦਿੱਤਾ, ਇਦਾਂ ਹੀ ਤੁਸੀਂ ਮੇਰੀ ਆਹ ਵੀਡੀਓ ਨੂੰ ਵੀ ਬਹੁਤ ਜ਼ਿਆਦਾ ਪਿਆਰ ਦੇਣਾ। ਇਦਾਂ ਹੀ ਤੁਹਾਡੇ ਲਈ ਬਹੁਤ ਜ਼ਿਆਦਾ ਘੈਂਟ ਘੈਂਟ ਵਲੌਗ ਲੈ ਕੇ ਆਉਂਦੇ ਰਵਾਂਗੇ, ਸ਼ਹਿਨਾਜ਼ ਪ੍ਰਤੀ ਵੀ, ਤੇ ਹੋ ਸਕਦਾ ਇਸ ਤੋਂ ਅੱਗੇ ਕੁਝ ਮੇਰੇ ਪ੍ਰਤੀ ਵੀ ਤੁਹਾਨੂੰ ਵੇਖਣ ਨੂੰ ਮਿਲ ਜਾਵੇ। ਤੇ ਉਹ ਆਪਾਂ ਪਹਿਲਾਂ ਤੇ ਸ਼ਹਿਨਾਜ਼ ਵੱਲ ਹੀ ਜਾਂਦੇ ਆ, ਤੇ ਉਦੋਂ ਤੱਕ ਜੇ ਕੁਝ ਮੇਰਾ ਵੀ ਡਿਸੀਜਨ ਹੋਇਆ ਜਾਂ ਕੁਝ ਵੀ ਹੋਇਆ, ਫਿਰ ਤੁਹਾਨੂੰ ਮੈਂ ਆਪਣੀਆਂ ਚੀਜ਼ਾਂ ਵੀ ਰੂਬਰੂ ਕਰਨੀਆਂ ਸ਼ੁਰੂ ਕਰ ਦਾਂਗੀ। ਤੇ ਹੁਣ ਮਿਲਦੇ ਆ ਆਪਾਂ ਤੁਹਾਨੂੰ ਨੈਕਸਟ ਵਲੌਗ 'ਚ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Okay, bye bye. ਬਾਕੀ ਜਿੱਦਾਂ ਲੁਧਿਆਣੇ ਤੋਂ ਕੋਮਲ ਬੇਟੀ ਸੀਗੀ, ਉਹਦਾ ਮੈਂ ਨਾਮ ਲਿਆ, ਇਦਾਂ ਹੀ ਅਗਰ ਤੁਸੀਂ ਵੀ ਮੇਰੇ ਨਾਲ ਕੋਈ ਗੱਲ ਕਰਨਾ ਚਾਹੁੰਦੇ ਹੋ ਤੇ ਤੁਸੀਂ ਵੀ ਕਮੈਂਟਾਂ ਦੇ ਵਿੱਚ ਕਰ ਸਕਦੇ ਹੋ, ਤੇ ਤੁਹਾਡਾ ਵੀ ਨਾਮ ਮੈਂ ਜ਼ਰੂਰ ਲਵਾਂਗੀ। ਤੇ ਜਿੱਦਾਂ ਮੈਂ ਤੁਹਾਡੇ ਨਾਲ ਆਪਣੀਆਂ ਗੱਲਾਂ ਡਿਸਕਸ ਕਰਦੀ ਹਾਂ, ਤੁਹਾਨੂੰ ਵੀ ਅਗਰ ਮੇਰੀ ਵੀਡੀਓ ਚੰਗੀ ਨਹੀਂ ਲੱਗਦੀ ਜਾਂ ਮਤਲਬ ਕੋਈ ਮੇਰੀ ਵੀਡੀਓ 'ਚ ਕਮੀ ਹੁੰਦੀ ਹੈ, ਕੋਈ ਵੀ ਚੀਜ਼ ਹੈ, ਤੁਸੀਂ ਮੇਰੇ ਨਾਲ ਡਿਸਕਸ ਜ਼ਰੂਰ ਕਰਿਓ। ਇਹਦੇ ਨਾਲ ਹੀ ਮੈਂ ਆਪਣੀਆਂ ਕਮੀਆਂ ਦੂਰ ਕਰਾਂਗੀ ਤੇ ਤੁਹਾਡੇ ਅੱਗੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਵਾਂਗੀ।